ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਇੱਕ ਫੇਸਬੁੱਕ ਦੀ ਬੜੀ ਖਾਸ ਜਾਣਕਾਰੀ ਦੇਣੀ ਹੈ ਜੀ। ਕਈ ਵਾਰੀ ਜਦੋਂ ਅਸੀਂ ਫੇਸਬੁੱਕ ਓਪਨ ਕਰਦੇ ਹਾਂ ਤਾਂ ਇਹਦੇ ਉੱਤੇ ਅਸ਼ਲੀਲ ਕੰਟੈਂਟ, ਅਸ਼ਲੀਲ ਵੀਡੀਓ, ਫੋਟੋਆਂ ਸਾਡੇ ਸਾਹਮਣੇ ਆ ਜਾਂਦੀਆਂ ਨੇ, ਜਾਂ ਪਰਿਵਾਰਕ ਹੋਰ ਮੈਂਬਰਾਂ ਦੇ ਸਾਹਮਣੇ ਆਪਾਂ ਫੇਸਬੁੱਕ ਖੋਲ੍ਹਦੇ ਹਾਂ ਜਾਂ ਕਿਸੇ ਬੱਚੇ ਦੇ ਸਾਹਮਣੇ, ਤਾਂ ਉਹ ਆਪਾਂ ਕਿਵੇਂ ਆਉਣੋਂ ਬੰਦ ਕਰਨੀਆਂ ਨੇ। ਜ਼ਰੂਰੀ ਨਹੀਂ ਹੈ ਕਿ ਆਪਾਂ ਉਹ ਦੇਖਦੇ ਹੋਈਏ, ਪਰ ਫਿਰ ਵੀ ਉਹ ਆ ਜਾਂਦੀਆਂ ਨੇ। ਆਪਾਂ ਉਹਨਾਂ ਨੂੰ ਬਿਲਕੁਲ ਹੀ ਬੰਦ ਕਰ ਸਕਦੇ ਹਾਂ ਜੀ। ਤੇ ਆਜੋ ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਬੰਦ ਕਰਨੀਆਂ ਨੇ ਜੀ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਫਾਲੋ ਵੀ ਕਰਿਓ। ਆਜੋ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ। ਉੱਤੇ ਤਿੰਨ ਡਾਟ ਨੇ ਜੀ, ਇਹ ਤੁਸੀਂ ਟੱਚ ਕਰਨੇ ਆ ਤੇ ਫਿਰ ਸੈਟਿੰਗ ਦਾ ਆਈਕਨ ਟੱਚ ਕਰ ਲੈਣਾ ਜੀ। ਫਿਰ ਤੁਸੀਂ ਥੱਲੇ ਆ ਜਾਓ, ਨਿਊਜ਼ ਫੀਡ, ਨਿਊਜ਼ ਫੀਡ ਨੂੰ ਟੱਚ ਕਰ ਲਓ ਜੀ। ਤੇ ਸਭ ਤੋਂ ਥੱਲੇ ਰਿਡਿਊਸ, ਔਰ ਰਿਡਿਊਸ ਨੂੰ ਟੱਚ ਕਰੋ ਜੀ। ਫਿਰ ਇੱਥੇ ਆ ਗਿਆ ਜੀ ਸੈਂਸਿਟਿਵ ਕੰਟੈਂਟ, ਸਭ ਤੋਂ ਥੱਲੇ, ਉਹਨੂੰ ਟੱਚ ਕਰੋ ਜੀ। ਹੁਣ ਆ ਗਿਆ ਜੀ ਰਿਡਿਊਸ ਮੋਰ, ਜਮਾ ਥੱਲੇ ਵਾਲਾ, ਉਹਨੂੰ ਟੱਚ ਕਰੋ ਜੀ। ਜਦੋਂ ਉਹਨੂੰ ਟੱਚ ਕਰੋਗੇ ਤਾਂ ਇਹ ਤੁਹਾਨੂੰ ਪੁੱਛੇਗਾ ਵੀ ਤੁਸੀਂ ਬੰਦ ਕਰਨਾ ਚਾਹੁੰਦੇ ਹੋ, ਤਾਂ ਇੱਥੇ ਓਕੇ ਓਕੇ ਟੱਚ ਕਰ ਦਿਓ ਜੀ। ਲਓ ਜੀ, ਹੁਣ ਇਹ ਤੁਹਾਡੇ ਫੇਸਬੁੱਕ ਤੇ ਕਦੇ ਵੀ ਕੋਈ ਗਲਤ ਕੰਟੈਂਟ, ਭਾਵੇਂ ਕੋਈ ਸਟੋਰੀ ਲਾਵੇ, ਕੋਈ ਫੋਟੋ, ਤੁਹਾਨੂੰ ਨਹੀਂ ਆਊਗੀ ਜੀ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।